ਲੈ ਦੋਸਤਾ, ਤੈਨੂੰ ਭਾਈ ਵਧਾਈ ਹੋਵੇ, ਇੱਧਰ ਮੂੰਹ ਕਰ ਮਾੜਾ ਜਿਹਾ। ਹਾਂਜੀ, ਇੱਕ ਚੰਗੀ ਨਸਲ ਦਾ ਕੱਟਾ ਲਿਆਇਆ ਤੇ ਲਿਆਇਆ ਕੌਣ ਹੈ? ਗਰਲਾਲ ਸਿੰਘ। ਕੈ ਲੀਟਰ ਦੁੱਧ ਹੈ ਇਹ ਥੱਲੇ? 14 ਲੀਟਰ ਦੁੱਧ। ਇੱਧਰ ਲੜ ਪੈਣਗੀਆਂ ਇਹ। ਲੰਮੀ ਖਿੱਚ ਥੋੜੀ। ਕਣਕਾਂ ਸੋਹਣੀ ਗੱਲਬਾਤ ਹੈ। ਇਹ ਵੀ ਸਿਰ ਜਾ ਕਾਹਤੋਂ ਮਾਰਦੀਆਂ ਅੱਜ? ਹਾਂਜੀ ਦੋਸਤੋ, ਪਸ਼ੂ ਮੰਡੀ ਪਿੰਡ ਝੋਲੜ ਰੋਹੀ, ਅੱਜ ਦਿਨ ਐਤਵਾਰ ਆ ਤੇ ਤੜਕੇ ਤੜਕੇ ਦਾ ਟਾਈਮ ਹੈ, ਟਾਈਮ ਹੋਇਆ ਤਕਰੀਬਨ 9 ਕੁ ਦਾ ਤੇ ਪਸ਼ੂਆਂ ਦੀ ਚੰਗੀ ਰੌਣਕ ਲੱਗਣ ਲੱਗੀ ਭਾਈ ਮੰਡੀ ਦੇ ਵਿੱਚ ਝੋਲੜ ਰੋਹੀ। ਮੇਲਾ ਬਰਕਰਾਰ ਆ, ਕੰਟੀਨਿਊ ਜਾਰੀ ਹੈ। ਤੇ ਇੱਕ ਮੁੰਡਿਆਂ ਦੇ ਭਾਈ ਪਹਿਲਾ ਸੌਦਾ ਹੋਇਆ, ਬਹੁਤ ਸੋਹਣਾ ਸੌਦਾ ਹੋਇਆ ਹੈ। ਤੁਹਾਨੂੰ ਲਾਜ਼ਮੀ ਦਰਸ਼ਨ ਮੇਲੇ ਕਰਾਉਣੇ ਆ ਮੰਗਾਂ ਦੇ ਤੇ ਦਰਸ਼ਕ ਵੀਰਾਂ ਦੇ, ਤੇ ਜੁੜੇ ਰਹੋ ਨਾਲ ਪਸ਼ੂ ਮੇਲਾ ਪਿੰਡ ਝੋਲੜ ਰੋਹੀ। ਤੇ ਇਧਰਲੇ ਪਾਸੇ ਭਾਈ ਸਟੇਜ, ਕਿੱਥੇ ਪਰਚੀਆਂ ਕੱਟੀਆਂ ਜਾਂਦੀਆਂ ਭਾਈ ਤੇ ਕਿੱਥੇ ਲੰਗਰ ਦਾ ਪ੍ਰਬੰਧ ਹੈ, ਪਾਣੀ ਦਾ ਪ੍ਰਬੰਧ ਹੈ ਤੇ ਚਾਹ ਦਾ ਚੰਗਾ ਪ੍ਰਬੰਧ ਹੁੰਦਾ ਹੈ ਹਰ ਮੇਲੇ ਤੇ। ਤੇ ਤੁਹਾਨੂੰ ਦਿਖਾਉਣੇ ਆ, ਬਣੇ ਰਹੋ ਨਾਲ। ਹਾਂਜੀ ਦੋਸਤੋ, ਮੇਲੇ ਦੇ ਉੱਤੇ ਭਾਈ ਤੁਹਾਨੂੰ ਗਾਂਆਂ ਵੀ ਦੇਖਣ ਨੂੰ ਮਿਲਣਗੀਆਂ। ਬਹੁਤ ਸੋਹਣੀ ਬੂਥ ਤੇ ਉੱਚਾ ਕੱਦ ਹੈ ਗਾਂ ਦਾ। ਗਾਂ ਦੀ ਸਿਰ ਮਾਰਦੀ, ਕਹਿੰਦੀ ਨਾ ਮੈਂ ਨਹੀਂ। ਤੇ ਇੱਕ ਭਾਈ ਇੱਧਰ ਨਾਲ ਖੜੀ ਹੈ ਅਮਰੀਕਨ ਗਾਂ। ਸੋਹਣੀ ਗੱਲਬਾਤ ਹੈ। ਇਹ ਵੀ ਸਿਰ ਜਾ ਕਾਹਤੋਂ ਮਾਰਦੀਆਂ ਅੱਜ ਸਾਰੇ ਕਿ ਮੱਖ ਹੈ ਇੱਥੇ ਯਾਰ? ਇਹ ਭਾਈ ਲੱਗਦਾ ਪਤਾ ਤਾਂ ਮੈਨੂੰ ਮਾਰਦੀਆਂ ਕਿ ਮੱਖ ਨੂੰ ਮਾਰਦੀਆਂ ਐ। ਕਹਿੰਦੀ ਨਾ ਨਾ ਨਾ, ਮੈਂ ਨਹੀਂ ਕਹਿੰਦੀ। ਭਾਂਡਾ ਖੈਰ ਸੋਹਣਾ ਹੈਗਾ, ਠੀਕ ਹੈ, ਗੱਲਬਾਤ ਚੰਗੀ ਹੈ। ਕੋਈ ਵੀ ਸੌਦਾ ਹੋਇਆ ਤਾਂ ਤੁਹਾਨੂੰ ਲਾਜ਼ਮੀ ਦਰਸ਼ਨ ਮੇਲੇ ਕਰਵਾਵਾਂਗੇ ਤੇ ਬਣੇ ਰਹੋ ਭਾਈ ਨਾਲ। ਦੋ ਮੈਸਾਂ ਭਾਈ ਆ ਬੈਠੀਆਂ, ਬਹੁਤ ਸੋਹਣੀਆਂ ਮੈਸਾਂ ਹੈਗੀਆਂ ਵੀ, ਤਾਜ਼ੀਆਂ ਬਿਲਕੁਲ। ਇਹਨਾਂ ਦੇ ਭਾਈ ਸੱਤੀ ਵੀਰਾਂ ਦਾ ਸੌਦੇ ਹੋ ਚੁੱਕੇ ਨੇ। ਤੁਹਾਨੂੰ ਲਾਜ਼ਮੀ ਦਰਸ਼ਨ ਮੇਲੇ ਕਰਾਵਾਂਗੇ, ਵੀਰਾਂ ਨਾਲ ਗੱਲਬਾਤ ਕਰਾਵਾਂਗੇ। ਤੇ ਆ ਮੈਸ ਦੇ ਸਿੰਗ, ਬੂਥ, ਕੱਦ, ਚਮੜੀ ਤੇ ਬਾਕੀ ਸਾਰੀਆਂ ਮੈਸਾਂ 'ਚ ਯਾਰ ਸਿਰ ਜੇ ਕਾਹਤੋਂ ਮਾਰਦੀਆਂ? ਸਾਥੋਂ ਨਾਰਾਜ਼ ਹੈ ਕਿ ਤੂੰ? ਤੇ ਭਾਈ ਬਹੁਤ ਸੋਹਣੀ ਹੈ। ਲੇਵਾ ਦੇਖੋ ਇਹਦਾ, ਭਾਂਡਾ ਮੈਸ ਦਾ। ਓਪਰਾ ਜਿਹਾ ਮੰਨਦੀਆਂ ਅੱਜ ਮੈਸਾਂ ਮੈਥੋਂ ਓਪਰਾ ਜਿਹਾ। ਪਤਾ ਤਾਂ ਯਾਰ ਇੱਥੇ ਫੋਜ ਜੇ ਬਾਹਲੇ ਪਏ ਆ, ਗੋਹੇ ਦਾ ਕਰਕੇ ਮੱਖ ਜੀ ਆਉਂਦੀ ਹੈ ਨਾ। ਤੇ ਸੋਹਣੀ ਗੱਲਬਾਤ ਆ ਮੈਸਾਂ ਦੇ ਭਾਈ ਦੋਨਾਂ ਦੇ, ਇੱਕ ਇਹਦਾ ਤੇ ਇੱਕ ਆਹ ਮੈਸ ਦਾ, ਦੋਨਾਂ ਦੇ ਭਾਈ ਸੌਦੇ ਹੋ ਚੁੱਕੇ ਹੈਗੇ ਤੜਕੇ ਤੜਕੇ। ਚੰਗੀ ਗੱਲਬਾਤ ਹੈ, ਸੋਹਣੇ ਸੌਦੇ ਹੋਏ ਹੈ। ਤੇ ਆਪਣੇ ਸੱਤੀ ਤੇ ਰੌਕੀ ਦੀਆਂ ਇਹਨਾਂ ਦੀਆਂ ਮੈਸਾਂ ਵੀਰਾਂ ਦੀਆਂ, ਤੇ ਇਹਨਾਂ ਦਾ ਸੌਦਾ ਹੋ ਗਿਆ। ਤੇ ਬਾਕੀ ਪਸ਼ੂ ਭਾਈ ਇੱਧਰ ਬੈਠੇ ਹੈਗੇ, ਇੱਕ ਮੱਝ ਇੱਧਰ ਬੈਠੀ ਹੈ, ਆਹ ਤਾਂ ਗਾਲਾਂ ਕਰੀ ਜਾਂਦੀ ਹੈ। ਕੱਕਾ ਰੇਤਾ ਇੱਥੇ ਮੱਲੋ ਮੱਲੀ ਪਸ਼ੂ ਥੱਲੇ ਬੈਠਣ ਨੂੰ ਜੀ ਕਰਦਾ ਹੈ, ਕੇਰਾਂ ਬਹਿ ਜਾਂਦਾ ਹੈ, ਉੱਠਣ ਨੂੰ ਜੀ ਨਹੀਂ ਕਰਦਾ। ਕਈ ਤਾਂ ਮੈਸਾਂ ਐ ਲੇਟੇ ਦੀਆਂ ਕਿਵੇਂ ਗਦੈਲੇ ਤੇ ਉੱਤੇ ਬੱਚੇ ਲੇਟਦੇ ਹੁੰਦੇ ਹੈਗੇ। ਬਾਦਲ ਸਿੰਘ, ਇਹ ਭਾਈ ਬਾਦਲ ਦੀ ਮੈਸ ਹੈ, ਬਿਲਕੁਲ ਤਾਜ਼ੀ ਹੈ। ਹਾਂਜੀ ਬਾਦਲ ਸਿੰਘ, ਕਿੰਨੇ ਦਿਨ ਹੋਏ ਭਾਈ ਸੂਈ ਨੂੰ ਮੈਸ ਨੂੰ ਤੇਰੀ ਨੂੰ?
10 ਦਿਨ ਹੋ ਗਏ।
10 ਦਿਨ ਹੋ ਗਏ। ਕੈ ਲੀਟਰ ਦੁੱਧ ਹੈ ਇਹ ਥੱਲੇ? 14 ਲੀਟਰ ਦੁੱਧ ਕਹਿੰਦਾ ਬਾਦਲ ਇਹਦੇ ਥੱਲੇ, ਤੇ 10 ਦਿਨ ਹੋਏ ਹੈ ਸੂਈ ਨੂੰ। ਸੋਹਣੀ ਗੱਲਬਾਤ। ਇੱਥੇ ਨਾ ਅੱਜ ਮੱਖ ਜੀ ਹੈ ਯਾਰ, ਤਾਂ ਕਰਕੇ ਸਾਰੀਆਂ ਮੈਸਾਂ ਸਿਰ ਜਾ ਮਾਰਦੀਆਂ ਨਾ ਬਾਦਲਾ। ਹਾਂ, ਦੇਖ ਲਹੂ ਕੱਢ ਰੱਖਿਆ ਹੈਗਾ ਇੱਥੇ, ਇਹ ਮੱਖ ਹੈ ਇੱਥੇ ਬਾਈ, ਇਸ ਕਰਕੇ ਕਰਦੀਆਂ ਇਹ ਓਪਰਾ ਜਿਹਾ।
ਤੇ ਦੇਖਾਂਗੇ ਸੌਦਾ ਹੋਇਆ, ਲਾਜ਼ਮੀ ਤੁਹਾਨੂੰ ਦਰਸ਼ਨ ਮੇਲੇ ਕਰਾਵਾਂਗੇ ਤੇ ਬਣੇ ਰਹੋ ਨਾਲ। ਤੇ ਬਾਕੀ ਭਾਈ ਮੈਸਾਂ ਇੱਧਰ ਵੀ ਆਈਆਂ, ਚੰਗੇ ਪਸ਼ੂ ਆਈ ਹੈ। ਅੱਜ ਤੜਕੇ ਤੜਕੇ ਦਾ ਟਾਈਮ ਆ, ਹਜੇ ਰੌਣਕ ਕਾਫੀ ਲੱਗਣੀ ਹੈਗੀ ਤੇ ਬਣੇ ਰਹੋ ਨਾਲ। ਇੱਕ ਮੈਂਸ ਇੱਧਰ ਹੈ, ਸ਼ਾਇਦ ਆ ਮੈਨੂੰ ਥੋੜੀ ਜਿਹੀ ਧੋਕੜ ਲੱਗਦੀ ਹੈ ਤੇ ਸੂਣ ਵਾਲੀ ਵੀ ਹੋ ਸਕਦੀ ਹੈਗੀ, ਕਿਉਂਕਿ ਇਹਦਾ ਬੱਚਾ ਗੱਭਰੂ ਹੋ ਚੱਲਿਆ। ਤੇ ਇੱਕ ਗਾਂ ਉਧਰ ਬੈਠੀ ਹੈਗੀ ਤੇ ਇੱਕ ਉਹ ਪਰਾਂ ਕੋਨੇ ਤੇ ਬੈਠੀ ਹੈ। ਹਜੇ ਰੌਣਕ ਕਾਫੀ ਲੱਗੂਗੀ, ਹਜੇ ਤੜਕੇ ਦਾ ਟਾਈਮ ਹੈ ਤੇ ਤੁਹਾਨੂੰ ਲਾਜ਼ਮੀ ਦਿਖਾਵਾਂਗੇ। ਸਾਰੇ ਭਰਾ ਬਣੇ ਰਹੋ ਭਾਈ ਨਾਲ। ਆਹ ਦੇਖ ਭਾਈ ਬੱਚਾ ਤੇ ਬੱਚੇ ਦਾ ਹੀ ਮੋਹ ਕਰਦਾ, ਬੱਚਾ ਬੱਚੇ ਦਾ ਮੋਹ ਕਰਦਾ ਹੈਗਾ। ਹਾਂਜੀ ਦੋਸਤੋ, ਆਹ ਦੇਖੋ ਭਾਈ ਇੱਕ ਚੰਗੀ ਨਸਲ ਦਾ ਕੱਟਾ ਲਿਆਇਆ ਤੇ ਲਿਆਇਆ ਕੌਣ ਹੈ? ਗਰਲਾਲ ਸਿੰਘ। ਤੇ ਇਸ ਵੀਰ ਨਾਲ ਆਪਾਂ ਕਰਦੇ ਹਾਂ ਗੱਲਬਾਤ, ਕੀ ਕਹਿਣਾ ਹੈ ਇਹਦੇ ਬਾਰੇ। ਹਾਂਜੀ ਗਰਲਾਲ, ਪਹਿਲਾਂ ਤਾਂ ਇਹ ਦੱਸੋ ਜੀ ਕਿਹੜੀ ਨਸਲ ਦਾ ਤੇ ਕਿੰਨੇ ਮਹੀਨਿਆਂ ਦਾ ਇਹ ਭਾਈ?
ਇਹ ਬਈ ਮੁਰ੍ਹਾ ਨਸਲ ਦਾ।
ਕਿਹੜੀ ਨਸਲ ਦਾ?
ਮੁਰ੍ਹਾ ਦਾ।
ਮੁਰਲਾ ਦਾ?
ਹਾਂ, ਮੁਰ੍ਹਾ ਨਸਲ ਦਾ ਇਹ।
ਠੀਕ ਹੈ।
ਉਮਰ ਹੋਊਗੀ 16 ਕੁ ਮਹੀਨਿਆਂ ਦੇ ਲਵੇ ਤੇ ਪਿਆ।
16 ਮਹੀਨਿਆਂ ਦੀ ਉਮਰ ਹੈ ਇਹਦੀ, ਹੈ?
ਹਾਂ, ਆਪਾਂ ਲਿਆ ਸੀ ਇਹ ਛੋਟਾ ਜਿਹਾ, ਮੰਨ ਲਾ 10 ਕੁ ਮਹੀਨਿਆਂ ਦੇ ਤਕਰੀਬਨ ਲਿਆ।
ਅੱਛਾ, ਲਿਆ ਸੀ ਤੁਸੀਂ, ਹੈਂ?
ਹਾਂ, ਆਪਣੇ ਪਿੰਡ ਹੀ ਹੈ ਮੈਂਸ, ਉਹਦਾ ਸਰਕਾਰੀ ਰਿਕਾਰਡ ਆ 25 ਦੇ ਆ ਸ਼ਾਇਦ, 25 ਤੋਂ 100-200 ਗ੍ਰਾਮ ਉੱਤੇ ਆ ਕਿ ਘੱਟ ਆ, ਪੂਰੇ 25 ਵੀ ਸਰਕਾਰੀ ਰਿਕਾਰਡ ਹੋਇਆ ਹੋਇਆ।
25 ਲੀਟਰ ਦੁੱਧ। ਲੀਟਰਾਂ 'ਚ ਹੀ ਹੁੰਦਾ ਦੁੱਧ ਠੀਕ ਹੈ, ਠੀਕ ਹੈ।
ਕਿਲੋ 'ਚ ਫਰਕ ਆਉਂਦਾ ਕੁਛ। 25 ਉੱਥੇ ਦਰਜ ਹੋਇਆ ਹੋਇਆ।
ਅੱਛਾ, ਇਹਦੀ ਮਾਤਾ ਦਾ ਹੈ?
ਹਾਂ, ਇਹਦੀ ਮਾਂ ਦਾ।
ਠੀਕ ਹੈ ਜੀ।
ਆਪ ਇਹ ਸਨਸਨੀਵਾਲ ਵਾਲੇ ਟੀਕਿਆਂ ਦਾ ਬੱਚਾ, ਮਤਲਬ ਬੇਤਾਬ ਦਾ।
ਠੀਕ ਹੈ, ਬੇਤਾਬ ਦਾ ਇਹ ਹੈ।
ਹਾਂ, ਚੰਗਾ ਕੱਟਾ, ਮੰਨ ਲਓ ਉਹਦਾ ਜਿਹੜੀ ਉਹਦੀ ਮਾਂ ਦਾ ਰਿਕਾਰਡ ਵੀ ਜ਼ਿਆਦਾ ਚੰਗਿਆਂ ਚ ਆਉਂਦਾ।
ਠੀਕ ਹੈ ਭਾਈ, ਤੇ ਇਸ ਟਾਈਮ ਇਹਦੀ ਕਿੰਨੇ, 16 ਮਹੀਨਿਆਂ ਦੀ ਉਮਰ ਕਹਿੰਦੇ ਤੁਸੀਂ?
ਮਹੀਨੇ ਉਮਰ ਹੈ ਜੀ।
ਇਹ ਭਾਈ ਕਹਿੰਦਾ 16 ਮਹੀਨਿਆਂ ਦੀ ਉਮਰ ਹੈ ਤੇ ਤੁਹਾਨੂੰ ਸਾਰਾ ਇਹਦਾ ਕੱਦ ਕਾਠ ਦਿਖਾਉਣੇ ਅਸੀਂ। ਇਹਦਾ ਖੈਰ ਬੱਚੇ ਇਹਦੇ ਨਾਲ ਚੌੜ ਪੈ ਰਹੇ ਹੈਗੇ। ਸੋਹਣੀ ਗੱਲਬਾਤ ਹੈ, ਸੋਹਣਾ ਮੱਥਾ ਪਿੰਡਾ।
ਮੰਨ ਲਾ ਵੀ ਕ੍ਰੋਸਿੰਗ ਵਾਸਤੇ ਲਿਆ, 2 ਕੁ ਮਹੀਨੇ ਤਾਈਂ ਛੱਡਣ ਲੱਗ ਜਾਂਦੇ।
ਅੱਛਾ, ਕ੍ਰੋਸਿੰਗ ਖਾਤਰ ਲਿਆ।
ਜਾਂ ਆਪਦੇ ਪਸ਼ੂ ਆ, ਕਈ ਵਾਰੀ ਟੀਕੇ ਟੂਕਿਆਂ ਤੋਂ ਰਹਿੰਦੇ ਨਹੀਂ, ਉਹਦਾ ਕਰਕੇ ਫਿਰ ਚੰਗਾ ਟੀਕਾ ਮਿਲਦਾ ਨਹੀਂ।
ਤੇ ਜੇ ਕੋਈ ਭੈਣ ਭਾਈ ਬਾਹਰ ਦਾ ਜਾਂ ਕੋਈ ਪਸ਼ੂ ਲੈ ਕੇ ਆਵੇ?
ਕੋਈ ਆ ਜੇ, ਜਦੋਂ ਛੱਡਣ ਲੱਗ ਗਏ ਆਪਾਂ 2 ਕੁ ਮਹੀਨੇ ਤਾਈਂ ਛੱਡਣ ਲੱਗ ਜਾਂਦੇ।
ਠੀਕ ਹੈ ਭਾਈ।
ਛੋਟਾ ਜਦੋਂ ਮੰਨ ਲਾ 1.5 ਤੋਂ ਉੱਪਰ ਹੋ ਗਿਆ ਤਕਰੀਬਨ, ਉਦੋਂ।
ਹਾਂਜੀ। ਹਾਂਜੀ ਦੋਸਤੋ, ਇਸ ਵੀਰ ਕੋਲੇ ਇੱਕ ਤਰ੍ਹਾਂ ਦਾ ਵੀ ਪਸ਼ੂਆਂ ਦਾ ਨਾ ਫਾਰਮ ਹੈ ਘਰੇ, ਹੋਰ ਵੀ ਕਾਫੀ ਪਸ਼ੂ ਨੇ ਇਹਦੇ ਕੋਲੇ। ਇਹਨੂੰ ਸ਼ੌਂਕ ਆ ਭਾਈ ਗਰਲਾਲ ਸਿੰਘ ਨੂੰ ਪਸ਼ੂ ਪਾਲਣ ਦਾ ਤੇ ਇਹੀਆਂ ਚੀਜ਼ਾਂ ਦਾ। ਜੇ ਕਿਸੇ ਵੀਰ ਨੇ ਕੋਈ ਮੈਂਸ ਯਾਨੀ ਕਿ ਕ੍ਰਾਸ ਵਾਸਤੇ ਚਾਹੀਦੀ ਹੈ ਤਾਂ ਇਹ ਕੁਛ ਕੁ ਚਿਰ ਨੂੰ ਆ, ਤੁਹਾਨੂੰ ਦੱਸੀ ਹੈ ਟਾਈਮ, ਤਾਂ ਇਹ ਛੱਡਣ ਲੱਗ ਜੂ। ਤੁਹਾਨੂੰ ਇਹਦਾ ਅੱਗਾ ਪਿੱਛਾ ਸਾਰਾ ਆਪਾਂ ਦਿਖਾਉਣੇ ਆ। ਤੇ ਹਜੇ ਇਹ ਥੋੜਾ ਜਿਹਾ ਬਚਪਨੇ 'ਚ ਹੈਗਾ ਤੇ ਥੱਲੋਂ ਵੀ ਦੇਖ ਸਕਦੇ ਹੋ ਤੁਸੀਂ, ਘੈਂਟ ਗੱਲਬਾਤ ਹੈ। ਤੇ ਇਹਦਾ ਪਿੱਛੋਂ ਤੁਹਾਨੂੰ ਚੱਡਾ ਦਿਖਾਉਣੇ ਆ ਭਾਈ ਗੱਭਰੂ ਦਾ।
ਚੰਗੀ ਗੱਲਬਾਤ ਹੈ, ਚੰਗੀ ਖੁਰਾਕ ਪਾਉਂਦਾ ਇਹਨੂੰ ਤੇ ਇਹ ਸੋਹਣੀ ਗੱਲਬਾਤ ਬਣੂਗੀ ਕ੍ਰੋਸਿੰਗ ਵਾਸਤੇ। ਇਹਦੀ ਮਾਤਾ ਦਾ ਦੁੱਧ 25 ਪਲੱਸ ਕਹਿੰਦਾ ਗਰਲਾਲ।
ਬਹੁਤ ਜ਼ਿਆਦਾ ਰਿਕਾਰਡ ਆ। ਮੇਰੇ ਹਿਸਾਬ ਨਾਲ ਸਰਸੇ ਜ਼ਿਲ੍ਹੇ 'ਚ ਇੱਕ ਦੋ ਮੈਸਾਂ ਹੀ ਹੋਣਗੀਆਂ ਜਿਨ੍ਹਾਂ ਦਾ ਇੰਨਾ ਦੁੱਧ ਰਿਕਾਰਡ ਹੋਊ ਸ਼ਾਇਦ ਵੀ।
ਹਾਂਜੀ ਹਾਂ।
ਚਲੋ ਹੋ ਸਕਦਾ ਜਿਹੜਾ ਵੱਡਾ ਹੋ ਜਾਂਦਾ।
ਇਹਦੀ ਤੁਸੀਂ ਡਾਈਟ ਕੀ ਰੱਖਦੇ ਹੋ, ਕੀ ਖੁਰਾਕ ਪਾਉਣੇ ਇਹਨੂੰ ਤੁਸੀਂ?
ਡਾਈਟ ਤਾਂ ਬਈ ਆਮ ਹੀ ਅਸੀਂ ਘਰੇ ਪਾਉਣੇ ਜਿਹੜਾ ਪਸ਼ੂ ਨੂੰ ਦਾਣਾ, ਲੇਟੀ ਲੂਟੀ ਜਾਂ ਕੁਛ ਥੋੜੀ ਘਣੀ ਫੀਡ ਪਾ ਦਿੰਦੇ ਆ।
ਠੀਕ ਹੈ ਭਾਈ, ਤਾਂ ਸੋਹਣੀ ਗੱਲਬਾਤ ਹੈ।
ਇੱਕੋ ਹੀ ਫੀਡ ਬਈ, ਇੱਕ ਤਰ੍ਹਾਂ ਦੀ ਫੀਡ ਹੀ ਪਾਉਂਦੇ ਆ ਰਹੇ ਹੋ?
ਨਹੀਂ, ਪਹਿਲਾਂ ਆਪਾਂ ਮੰਨ ਲਾ
ਠੀਕ ਹੈ ਦੋਸਤੋ, ਤੁਹਾਨੂੰ ਇਹ ਦਿਖਾਤਾ ਤੇ ਬਣੇ ਰਹੋ ਨਾਲ ਤੇ ਤੁਹਾਨੂੰ ਲਾਜ਼ਮੀ ਵੀਰ ਨੇ ਗੱਲਬਾਤ ਕਰੀ ਹੈ, ਜਰੂਰ ਗੌਰ ਦੇਣਾ ਭਾਈ। ਭਾਈ ਕਿਹੜੀਆਂ ਮੈਸਾਂ ਸੀ ਸੌਦਾ ਹੋਇਆ ਨਾ, ਤੇ ਨਾ ਤੁਸੀਂ ਭਾਂਡਾ ਵੀ ਦੇਖ ਸਕਦੇ ਹੋਗੇ। ਆ ਦੇਖ,
ਦੇਖ ਕੇ ਲਿਆ ਇਹ, ਇੱਕ ਤਾਂ ਜ਼ਿਆਦਾ ਚੰਗੀ ਮੈਂਸ ਆ। ਪਹਿਲਾਂ ਸ਼ੁਰੂ ਚ ਸੂਣ ਨੇ ਚੰਗੇ ਪੈਸਿਆਂ ਦਾ।
ਚੰਗੀ ਗੱਲਬਾਤ ਹੈ, ਸੋਹਣਾ ਚੱਡਾ ਹੈ ਮੈਂਸ ਦਾ ਵੀ, ਸੋਹਣਾ ਪਿੰਡਾ, ਉੱਚੀ ਲੰਮੀ ਹੈ ਤੇ ਕਟਰੂ ਜੇ ਸਾਰੇ ਐ ਸੌ ਜਾਂਦੇ ਆ ਗਦੈਲੇ ਦੇ ਕਿਵੇਂ ਜਵਾਕ ਸੌਂਦੇ ਹੁੰਦੇ ਹੈਗੇ, ਕਿਉਂਕਿ ਇੱਥੇ ਕੱਕਾ ਰੇਤਾ ਗਿਆ, ਇਸ ਕਰਕੇ ਚੰਗੀ ਗੱਲਬਾਤ ਲੱਗਦੀ ਹੈਗੀ, ਠੰਡਾ ਥਾਂ। ਕੀ ਨਾਂ ਤੇਰਾ?
ਬਿੰਦਰ।
ਬਿੰਦਰ ਸਿੰਘ। ਇਹ ਨਾ ਭਾਈ ਮੇਰਾ ਉੱਚਾ ਬੋਲ ਥੋੜਾ ਜਿਹਾ, ਉੱਚਾ ਹਜੇ ਵੀ।
ਬਿੰਦਰ ਸਿੰਘ ਹੈ ਮੇਰਾ ਨਾਂ ਤਾਂ। ਬਿੰਦਰ ਸਿੰਘ ਹੈ ਮੇਰਾ ਨਾਂ ਤਾਂ।
ਇਹ ਮੈਂਸ ਭਾਈ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 8-9 ਦਿਨ ਹੋਏ ਸੀ ਇਹਨੂੰ।
ਕਹਿੰਦਾ ਭਾਈ 9 ਦਿਨ ਹੋਏ ਆ ਮੈਂਸ ਸੂਈ ਨੂੰ। ਤੇ ਕਿੰਨੇ ਲੀਟਰ ਦੁੱਧ ਹੋਊ ਇਸ ਟਾਈਮ?
14 ਲੀਟਰ ਦੁੱਧ ਦੇ।
ਕਿੰਨਾ? 14 ਲੀਟਰ ਦੁੱਧ ਹੈ। ਤੇ ਇਹ ਤਾਜੀ ਮੈਂਸ ਆ, ਬਿਲਕੁਲ ਸੋਹਣੀ ਹੈ, ਵਧੀਆ ਹੈਗੀ, ਚੰਗਾ ਕੱਦ ਕਾਠ ਹੈ। ਤੇ ਵੀਰ ਦਾ ਤੁਹਾਨੂੰ ਦਿਖਾਉਣੇ ਆ, ਜੇ ਕੋਈ ਸੌਦਾ ਇੱਥੇ ਹੋਇਆ ਤਾਂ ਨਹੀਂ ਤੁਹਾਨੂੰ ਇਹਦਾ ਨੰਬਰ ਦੇਵਾਂਗੇ ਤੇ ਇਹ ਵੀਰ ਨਾਲ ਤੁਸੀਂ ਲਾਜ਼ਮੀ ਸੰਪਰਕ ਕਰਿਓ ਭਾਈ। ਘਰੇ ਵੇਚ ਦੇਗਾ?
ਘਰੇ ਵੇਚ ਦਾਂਗੇ, ਇੱਥੇ ਵੇਚ ਇੱਥੇ ਵੇਚ ਦਾਂਗੇ।
ਠੀਕ ਹੈ ਜੀ। ਤੁਹਾਡਾ ਨੰਬਰ ਲਾ ਬੋਲ ਹੀ ਦੇ, ਕਿੰਨਾ ਹੈਗਾ?
70 70154 52392।
ਠੀਕ ਹੈ ਭਾਈ, ਆਹ ਵੀਰ ਦਾ ਨੰਬਰ ਹੈ, ਇਹਨਾਂ ਤੁਸੀਂ ਕੰਟੈਕਟ ਕਰ ਸਕਦੇ ਹੋਗੇ। ਹਾਂਜੀ, ਰੌਣਕ ਕੰਟੀਨਿਊ ਜਾਰੀ ਹੈ। ਅੱਜ ਕਾਫੀ ਪਸ਼ੂ ਆਏ ਹੈ ਤੇ ਆਈ ਵੀ ਜਾਂਦੇ ਨੇ। ਤੇ ਕੋ ਗੱਡੀ ਤੇ ਦੇਖ ਝੰਡਾ ਲੱਗਿਆ ਲਾਲ ਤੇ ਉੱਥੋਂ ਲਾਉਂਦੇ ਆ। ਇੱਥੇ ਦੇਖ ਦੋ ਗਾਂਆਂ ਲਿਆਏ ਵੀਰ, ਉਹ ਲਾਈ ਜਾਂਦੇ ਆ ਖਰਾ ਤੇ ਇੱਥੇ ਲਾਉਂਦੇ ਆ ਰੌਣਕ ਚੰਗੀ ਉਹ। ਤਾਂ ਦਿਖਾਉਣੇ ਆ ਤੁਹਾਨੂੰ, ਕਰਾਉਣੇ ਆ ਉਹਨਾਂ ਨਾਲ ਗੱਲਬਾਤ ਭਾਈ, ਬਣੇ ਰਹੋ ਨਾਲ।
ਘੁੰਗਰੂ ਬਾਈ ਪਾਤਾ ਸੋਹਣਾ ਧਲਿਆਰਾ ਤੇ ਰੋਕੀ ਨੇ ਬਾਈ ਨੇ ਤੇ ਆਹ ਵੀਰ ਨੇ ਲਈ।
ਕਾਹਦਾ ਨਹੀਂ ਆਖਿਆ ਓਏ, ਪਸ਼ੂ ਲਿਆਉਣਾ ਮੰਡੀ 'ਚ? ਐ ਤੰਗ ਨਹੀਂ ਕਰਦੇ ਇਹਨੂੰ, ਇਹ ਵਿਚਾਰਾ ਕਿੰਨੇ ਲਿਆਇਆ ਪਹਿਲਾਂ ਯਾਰ, ਐ ਆਏ ਕਿਹੜੇ ਤਾਂ ਨਹੀਂ ਕਿਰਾਇਆ ਲਵਾਉਣਾ ਉਹਨੇ।
ਐਤਕੀ ਨਾ ਮੱਖ ਵਾਲੀ ਹੈਗੀ, ਮੱਖ ਵਾਲੀ ਆ ਰੋਕੀ।
ਤੰਗ ਨਹੀਂ ਕਰਨਾ ਬਾਈ। ਹਾਂ, ਧੱਕਾ ਨਾ ਭਾਜੀ, ਧੱਕਾ।
ਕੁੱਤਾ ਮੱਖੀ ਨਹੀਂ ਹੁੰਦੀ ਉਹ ਮੱਖੀਆਂ ਐਤਕੀ ਬੰਦਿਆਂ ਦੇ ਕੀ ਪਸ਼ੂਆਂ ਤੇ ਲੜਦੀਆਂ, ਬੰਦਿਆਂ ਦੇ ਵੀ ਲੜਦੀਆਂ।
ਬਾਈ ਦੇ ਝੋਲੀ 'ਚ ਪਾ, ਖਾਲੀ ਝੋਲੀ ਨਹੀਂ ਪਾਉਂਦਾ।
ਪੁੱਛਣਾ ਤਾਂ।
ਹਾਂਜੀ ਦੋਸਤੋ, ਆਹ ਵੀਰ ਨੇ ਕਿਰਾਏਕੋਟ ਦੇ ਨੇ ਮੈਂਸ ਲਈ ਇਹ ਖਰੀਦੀ ਹੈ, ਕੀ ਤੋਂ? ਰੌਕੀ ਤੋਂ। ਤੇ ਵੀਰ ਨੂੰ ਹੁਣ ਰੱਸਾ ਝੋਲੀ 'ਚ ਪਾਉਣ ਲੱਗਿਆ ਤੇ ਉਹ ਵੀਰ ਦੇ ਹੱਥ 'ਚ ਪਰਚੀ ਹੈ, ਉੱਥੋਂ ਵੀਰ ਇਹ ਪਰਚੀ ਕਟਵਾ ਲਿਆ। ਇਹ ਕਿਰਾਏਕੋਟ ਦਾ ਵੀਰ ਹੈ, ਇਹਨੂੰ ਬਾਈ ਲੱਖ ਲੱਖ ਵਧਾਈ ਹੋਵੇ ਮੈਂਸ ਦੀ। ਹਾਂਜੀ ਵੀਰ ਜੀ, ਫੜੋ ਰੱਸਾ ਆ ਕੇ।
ਲੈ ਦੋਸਤਾ, ਤੈਨੂੰ ਭਾਈ ਵਧਾਈ ਹੋਵੇ। ਇੱਧਰ ਮੂੰਹ ਕਰ ਮਾੜਾ ਜਿਹਾ। ਹਾਂਜੀ ਦੋਸਤਾ, ਤੈਨੂੰ ਵਧਾਈ ਹੋਵੇ ਭਾਈ ਤੇ ਤੈਨੂੰ ਵਾਧਾ ਕਰੇ ਰੱਬ। ਪਿੰਡ ਕਰਿਆਕੋਟ ਦੇ ਵੀਰ ਨੇ ਮੈਸ ਖਰੀਦੀ ਅੱਜ ਭਾਈ ਝੋਲਡਾਂ ਦੇ ਮੇਲੇ ਤੋਂ ਤੇ ਵੀਰ ਹੁਣ ਲੈ ਕੇ ਆਂਦਾ ਆਪਦੀ ਗੱਡੀ ਦੇ ਵਿੱਚ ਤੇ ਤਾਰ ਬੱਚਾ ਖੋਲਦਾ ਇਹਦਾ।
ਹੋ ਗਿਆ ਭਾਈ ਆਪਣਾ ਅੱਜ ਦੀ ਮੰਡੀ ਦਾ ਪਹਿਲਾ।
ਤੇ ਸੌਦਾ ਹੋਇਆ ਪਹਿਲਾ। ਤੇ ਵੀਰ ਦੇ ਧਲਿਆਰਾ ਕਿਵੇਂ ਸਜਾਇਆ ਮੈਂ ਇਸ ਨੂੰ। ਇੱਧਰ ਆ ਥੋੜਾ ਜਿਹਾ ਭਾਈ ਓਏ। ਇਹ ਬੱਚੇ ਦਾ ਕਰਦੀ ਉਹ ਬੱਚੇ ਦਾ
ਕਿੱਥੇ ਆ ਇਹਦਾ ਬੱਚਾ?
ਬੱਚਾ ਸੀ ਥਾਰ ਕੋਲੇ।
ਲਿਆਓ ਭਾਈ।
ਓਏ ਬੱਚੇ ਦਾ ਕਰਦੀ ਐ ਇਹ।
ਆ ਵੀ ਬਹੁਤ ਭੈੜਾ।
ਅਗਲੇ ਬੱਚੇ ਦਾ ਕਰਦੀ ਕਿ ਪਿਛਲੇ ਦਾ? ਉਧਰ ਉਧਰ ਭਾਈ ਉਹ ਕਿਹੜੀ ਦੇਸੀ ਵੈਰਾਈਟੀ ਹੁੰਦੀ ਗਾਂ ਦੀ ਨਾ, ਉਹ ਬੂਛਰ ਗਈ ਥੋੜੀ ਮੈਨੂੰ ਲੱਗਦਾ ਹੈਗੀ। ਆਹ ਦੇਖ, ਇਹ ਕਿਹੜੀ ਦੇਸੀ, ਇਹ ਭੱਜ ਗਈ। ਇਹ
ਰੁਕ ਜਾਓ ਓਏ, ਉਰੇ ਹੋ ਜਾਓ।
ਇਹ ਥੋੜਾ ਜਿਹਾ ਆਪਾਂ ਵੀ ਪਰਾਂ ਰਹੋ। ਜਹਾਜ਼ ਵੀ ਫਿਰਦੇ ਇੱਥੇ ਮੰਡੀ ਦੇ ਭਾਈ, ਹਵਾਈ ਹੈਲੀਕਾਪਟਰ ਆ ਜਾਂਦਾ ਬਈ। ਮੈਂ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਇਹਦੀ ਚਾਲ ਦਿਖਾਉਣੀ ਆ ਕਿੱਦਾਂ ਦੀ ਹੈਗੀ।
ਆਹ ਲੈ ਲਓ, ਇਹ ਤੂੰ ਤੇਰਾ ਕੀ ਫਾਇਦਾ ਹੋਇਆ?
ਮੁੰਡਾ ਖੋਲੀ ਜਾਂਦਾ ਮੈਸ ਭਾਈ।
ਕਰਦੇ ਬੰਦੇ ਦਾ ਹੈ ਗੁੱਸੇ ਹੋਇਆ, ਲੜਕਤਾ ਨੇ ਦਲਾਲਾਂ ਨੂੰ ਨਾ ਲੜਕਰਿਆ ਕਰੋ, ਉਹ ਤਾਂ ਬੰਦੇ ਲਿਆਉਂਦੇ ਨੇਗੇ।
ਚੱਲ ਚੱਲ ਚੱਲ। ਸੰਗਲ ਨੂੰ ਲੱਗਦਾ ਗੰਢ ਦੇ ਰੱਖੀ ਹੈ।
ਤੇ ਹੋਰ ਆਖੀ ਜਾਂਦਾ ਗੰਗਾ ਦਾ ਮੈਨੂੰ ਤਾਂ ਲੱਕੜਾ ਜਿਵੇਂ ਦਿੰਦਾ ਲੈ ਲਾ ਕੇ।
ਆ ਮੈਸ ਆ ਭਾਈ ਤੇ ਤਾਇਆ ਸਾਡਾ ਕਹਿੰਦਾ ਇਹਨੂੰ ਤੋਰ ਕੇ ਦਿਖਾਓ ਤੇ ਆਪਾਂ ਇਹਦੀ ਦੇਖਦੇ ਹਾਂ ਚਾਲ ਵਾਲ ਕਿੱਦਾਂ ਦੀ ਹੈਗੀ। ਚੱਲ ਭਾਈ ਚਲਾ ਇਹਨੂੰ। ਇੱਧਰ ਲੰਮੀ, ਇੱਧਰ ਲੈ ਜਾ, ਲੈ ਇੱਧਰ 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 ਲੜ ਪੈਣਗੀਆਂ ਇਹ। ਲੰਮੀ ਖਿੱਚ ਥੋੜੀ, ਸ਼ਾਮੇ ਲੈ ਜਾ। ਚੱਲ ਚੱਲ ਚੱਲ, ਤੋਰ ਤੋਰ। ਚੱਲ ਚੱਲ ਚੱਲ।
ਨਹੀਂ, ਠੀਕ ਹੈ, ਠੀਕ ਹੈ, ਤੋਰ ਦਿੱਤਾ, ਠੀਕ ਹੈ।
ਠੀਕ ਹੈ ਭਾਈ, ਚਾਲ ਤਾਂ ਠੀਕ ਹੈ ਤਾਇਆ ਦਾ।
ਚਾਲ ਤਾਂ ਠੀਕ ਹੈ, ਆਹ ਤਾਂ ਠੀਕ।
ਇਹਦਾ ਉੱਤੋਂ ਨਾ ਨਾ ਸੁੰਘਾ ਸੰਘਾਈ ਨਹੀਂ ਕਰਨੀ ਇਹਦੀ।
ਕੀ ਹੈ ਉਹ?
ਠੀਕ ਹੈ ਖਰਾ, ਭਾਂਡਾ ਵੀ ਠੀਕ ਲੱਗਦਾ ਖਰਾ।
ਅਦਰ ਸੁਣਾ, ਦੂਜੇ ਹੈ ਕੋਈ ਦੂਜੇ ਸੂਏ ਹੈ।
ਇਹ ਕਹਿੰਦੇ ਭਾਈ ਦੂਜੇ ਸੂਏ ਆ ਮੈਸ। ਉਹ
ਪਹਿਲੇ ਸੂਏ ਵਾਲੀ ਵੀ ਹੈਗੀ ਹੈ ਬਈ, ਜੇ ਲੈਣੀ ਆ ਤਾਂ।
ਕਹਿੰਦਾ ਪਹਿਲਣ ਵੀ ਹੈਗੀ ਹੈ। ਬਾਕੀ ਡਿਮਾਂਡ ਤੇ ਪਸੰਦ ਭਾਈ ਮਾਲਕਾਂ ਦੀ ਹੋਊਗੀ।
ਪਹਿਲੇ ਸੂਏ ਵਾਲੇ ਦਾ ਬਸ ਸਵੇਰੇ ਦਿਨ ਪੂਰੇ ਹੋ ਜਾਣਗੇ।
ਤੇ ਬੰਦੇ ਕਰ ਕਾਫੀ ਲੱਗ ਰਹੇ ਨੇ, ਨਿਗਾਹ ਕਰਦੇ ਨੇ ਮੈਸ ਨੂੰ।
ਠੀਕ ਹੈ, ਠੀਕ।
ਤੇ ਬਾਕੀ ਡਿਮਾਂਡ ਤੇ ਪਸੰਦ ਆਪੋ ਆਪਦੀ ਹੁੰਦੀ ਹੈਗੀ ਭਾਈ।
ਹੈ ਲੱਗਦੀ ਤਾਂ ਠੀਕ ਹੈ, ਜੇ ਨੇੜੇ ਲੱਗਣ ਦੇਊਗਾ ਤਾਂ ਹੈ।
ਕੋਈ ਕੈਂਪਰ ਕੁੰਪਰ ਤਾਂ ਉਹ ਪਏ ਆ ਸਮਾਨ।
ਫੱਗੂ ਤੋਂ ਆਉਂਦੀ ਆ ਤੇ ਹੋਰ।
ਮਾੜਾ ਮੋਟਾ ਸਮਾਨ ਖਾਇਆ ਕਰੋ, ਤੜਕੇ ਸਮਾਨ ਖਾਂਦੇ
ਮੈਂ ਇਹਨਾਂ ਨੂੰ ਇੱਕ ਗੱਲ ਇਹ ਕਹਿੰਦੇ ਵੀ ਇਹ ਕਹਿੰਦੇ ਗੱਲ ਤਾਂ ਸੁਣ ਲਾ।
ਖਾਂਦੇ ਨਹੀਂ ਨਾ ਹੁਣ ਨੂੰ ਭੈਣ ਉਹਦੀ ਉਹ ਬਾਈ ਲੈ ਉਹ ਤਿੰਨ ਵਾਰੀ।
ਗਾਟੀ ਪਈ ਜਿਹੜਾ ਜਾਵੇ ਦੇਖੀ।
ਦੋ ਵੀਰਾ ਤਾਂ ਭਾਲਦੇ, ਰਾਤ ਨੂੰ ਭਾਲਦੇ ਫਿਰਿਆ ਕਰਨ ਮੇਰੇ ਪਹਿਲੇ ਤੁਸੀਂ।
ਇੱਕ ਵੀਰ ਆ ਲਿਆ ਭਾਈ ਮੈਸ, ਤੇ ਟਾਈਮ ਹੋ ਗਿਆ 11 ਕੁ ਦਾ, ਤੇ ਵੀਰ ਨੇ ਲਿਆ ਕੇ ਹਜੇ ਬੰਨ੍ਹਦਾ ਹੀ ਆ ਇਹ। ਤੇ ਦੇਖਦੇ ਆ ਇਹਦੇ ਰੰਗ ਢੰਗ ਤੇ ਇਹਨੂੰ ਤੋਰ ਕੇ ਤੇ ਚੋ ਕੇ ਦੇਖਾਂਗੇ, ਧਾਰਾਂ ਮਰਾ ਕੇ ਦਿਖਾਵਾਂਗੇ ਤੁਹਾਨੂੰ ਭਾਈ, ਤਾਂ ਬਣੇ ਰਹੋ ਨਾਲ। ਹਾਂਜੀ ਦੋਸਤੋ, ਇੱਕ ਵੀਰ ਨੇ ਹੋਰ ਮੈਸ ਵੇਚਤੀ ਤੇ ਉਹ ਲਈ ਜਾਂਦਾ ਭਾਈ। ਤੇ ਮੇਲੇ ਤੋਂ ਆਪਾਂ ਵੀ ਘਰੇ ਜਾਂਦੇ ਆ, ਕਿਉਂਕਿ ਹੁਣ ਬਹੁਤ ਇੱਥੇ ਰੌਣਕ ਸ਼ੌਣਕ ਦੇਖ ਲਈ। ਤਾਂ ਫਿਰ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।